ਸਾਡਾ ਪ੍ਰੈਸ ਕਾਨਫਰੰਸ ਪਹਿਲੀ ਹੈਗੀ ਆ ਜੀ, NHAI ਦਾ ਮੁੱਦਾ ਵਾ ਸਾਡਾ, ਜਿਹੜਾ ਜਲੰਧਰ ਤੋਂ ਅੰਮ੍ਰਿਤਸਰ ਸਾਹਿਬ ਆਉਂਦੇ ਹੋਏ ਫਲਾਈਓਵਰ ਤਿੰਨ ਚਾਰ ਬੰਦ ਪਏ ਨੇ ਉਹਨਾਂ ਉੱਤੇ। ਦੂਜਾ, ਉਹਨਾਂ ਨੂੰ ਦੇਖਦੇ ਹੋਏ ਸਾਡੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਦੋ ਪ੍ਰਧਾਨ ਜਿਹੜੇ ਨਿਯੁਕਤ ਕੀਤੇ ਜਾਣੇ ਨੇ, ਇੱਕ ਮੇਨ ਪ੍ਰਧਾਨ ਤੇ ਇੱਕ ਜਿਹੜੇ ਮੀਤ ਪ੍ਰਧਾਨ ਜੀ।
NHAI ਦੀ ਗੱਲ ਕਰੀਏ ਤੇ ਕੀ ਮੁੱਦਾ ਹੈ ਤੇ ਕੀ ਮੁਸ਼ਕਲਾਤ ਹੈ ਤੇ ਇਸ ਨੂੰ ਲੈ ਕੇ ਕੀ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਐਜ਼ ਸੋਸ਼ਲ ਵਰਕਰ ਦੇ?
NHAI ਦੇ ਮੁੱਦੇ ਆ ਜੀ, ਮੁੱਦੇ ਤੇ ਬਹੁਤ ਜ਼ਿਆਦੇ ਨੇ, ਆਲ ਓਵਰ ਪੰਜਾਬ 'ਚ ਹੀ ਬਹੁਤ ਜ਼ਿਆਦੇ ਨੇ। ਜੇ ਮੈਂ ਗੱਲ ਕਰਾਂ, ਸਿਰਫ ਅਜੇ ਅੰਮ੍ਰਿਤਸਰ ਸਾਹਿਬ ਦੀ ਗੱਲ ਕਰਦਾ ਪਿਆ ਵਾਂ, ਬਿਆਸ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਆਉਂਦੇ ਹੋਏ, ਇਹ ਹੱਦ ਜਿਹੜੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆਉਂਦੀ ਆ, ਮੈਂ ਇੱਥੋਂ ਸ਼ੁਰੂ ਕਰਦਾ ਪਹਿਲਾਂ। ਇਹਨਾਂ ਦੇ ਜੀ ਤਿੰਨ ਫਲਾਈਓਵਰ ਆ ਜਿਹੜੇ ਬੰਦ ਪਏ ਨੇ, ਅੱਜ ਤੱਕ ਉਹ ਫਲਾਈਓਵਰ ਦਾ ਵਰਕ ਨਹੀਂ ਸਟਾਰਟ ਹੋ ਰਿਹਾ ਵਾ, ਟੋਟਲੀ ਬੰਦ ਪਏ ਨੇ, ਜਿਹਦੇ ਕਰਕੇ ਲੋਕਾਂ ਨੂੰ ਦਿੱਕਤ ਬਹੁਤ ਆ ਰਹੀ ਆ। ਸਰਵਿਸ ਲਾਈਨਾਂ ਉਹਨਾਂ ਦੀਆਂ ਬੰਦ ਪਈਆਂ ਹੋਈਆਂ, ਜਿਹਦੇ ਕਰਕੇ ਲੋਕਾਂ ਨੂੰ ਸਮੱਸਿਆ ਨੂੰ ਬਹੁਤ ਝੱਲਣਾ ਪੈਂਦਾ ਵਾ। ਉਹਦੇ ਉੱਪਰ ਕਈ ਵਾਰੀ ਮੈਂ ਕੰਮ ਵੀ ਕਰਵਾ ਚੁੱਕਾ ਵਾਂ, ਰਿਫਲੈਕਟਰ ਵੀ ਆਪਣੇ ਵੱਲੋਂ ਲਵਾ ਚੁੱਕੇ ਆ, NHAI ਵੱਲੋਂ ਵੀ ਕਈ ਵਾਰੀ ਮਦਦ ਮਿਲੀ ਆ। ਕੋਈ ਸਟਰੀਟ ਲਾਈਟ ਦੇ ਮੁੱਦੇ ਬਹੁਤ ਵੱਡੇ ਵੱਡੇ, ਜਿਹਦੇ ਉੱਤੇ ਐਕਸੀਡੈਂਟ ਵੀ ਹੋ ਰਹੇ ਨੇ। ਪਹਿਲਾ ਮੁੱਦਾ ਜਿਹੜਾ ਸਾਡਾ, ਆਪਾਂ ਬਿਆਸ ਕ੍ਰੋਸ ਕਰਦੇ ਇੱਕ ਫਲਾਈਓਵਰ ਆ, ਉਹਦੇ ਸੈਂਟਰ ਦੇ ਵਿੱਚ ਲਾਈਟ ਨਹੀਂ ਹੈਗੀ। ਮੇਰੇ ਨਾਲੋਂ ਬੈਟਰ ਤੁਹਾਨੂੰ ਡਿਵੀਜ਼ਨ ਜਿਹੜੀ ਉੱਥੇ ਲੱਗਦੀ ਆ, ਥਾਣਾ ਪੁਲਿਸ ਸਟੇਸ਼ਨ ਜਿਹੜਾ ਲੱਗਦਾ, ਉਹ ਤੁਹਾਨੂੰ ਐਕਸੀਡੈਂਟ ਦਾ ਡਾਟਾ ਦੇ ਸਕਦੇ ਨੇ, ਕਿਉਂਕਿ ਹਰ ਰੋਜ਼ ਉੱਥੇ ਲੋਕ ਮਰ ਰਹੇ ਨੇ। ਇਹਦਾ ਜ਼ਿੰਮੇਵਾਰ ਕੌਣ ਆ? NHAI ਦਾ ਮੈਨੇਜਰ, ਉਹਨੂੰ ਕੋਈ ਜ਼ਿੰਮੇਵਾਰ ਠਹਿਰਾ ਨਹੀਂ ਰਿਹਾ ਵਾ। ਜੇ ਗੱਲ ਕਰਾਂ ਕੋਈ ਵੀ ਉੱਥੇ ਦਾ ਮੇਨ ਮੋਹਤਬਰ ਬੰਦਾ ਵਾ, ਕੋਈ ਉਹਦੇ ਇਸ਼ੂ ਨਹੀਂ ਚੱਕਦਾ ਜੀ।
ਤਾਂ ਹੁਣ ਤੁਹਾਡੇ ਵੱਲੋਂ ਜਿਹੜੇ ਇਸ਼ੂ ਚੱਕੇ ਗਏ ਹੈ, ਕੀ ਇਸ ਨੂੰ ਲੈ ਕੇ ਕਿਸ ਨੂੰ ਤੁਸੀਂ ਲੈਟਰ ਲਿਖੇ ਹੈ, ਕਦੋਂ ਤੱਕ ਦਾ ਕੋਈ ਟਾਈਮ ਪੀਰੀਅਡ ਤੁਹਾਨੂੰ ਆਇਆ ਜਾਂ ਕੋਈ ਆਸ਼ਵਾਸਨ ਆਇਆ ਹੋਵੇ?
ਜੀ, NHAI ਵੱਲੋਂ ਤੁਸੀਂ ਦੇਖ ਸਕਦੇ ਹੋ, ਮੈਂ ਤੁਹਾਨੂੰ ਪਹਿਲਾਂ NHAI ਦੇ ਜਵਾਬ ਦਿਖਾ ਦਿੰਦਾ ਵਾਂ। NHAI ਦਾ ਵਾ ਇਹ, ਉਹਦੇ ਨਾਲ ਇਹ ਵੀ NHAI ਦਾ ਹੀ ਆ। NHAI ਵੱਲੋਂ ਮੈਨੂੰ ਜਵਾਬ ਆਉਂਦਾ ਵਾ, ਬਟ ਜੋ ਜਵਾਬ ਮੈਨੂੰ ਚਾਹੀਦਾ ਵਾ, ਉਹ ਜਵਾਬ ਨਹੀਂ ਆਉਂਦਾ। ਆਹ ਕੰਪਲੇਂਟਾਂ ਚੈੱਕ ਕਰ ਸਕਦੇ ਹੋ, ਆਹ ਫਲਾਈਓਵਰ ਦੀਆਂ ਫੋਟੋਆਂ ਚੈੱਕ ਕਰ ਸਕਦੇ ਹੋ। ਡਾਟਾ ਤੇ ਮੇਰੇ ਕੋਲ ਬਹੁਤ ਹੈਗਾ, ਜੇ ਦਿਖਾਣ ਤੇ ਆਵਾਂ, ਆਹ ਚੈੱਕ ਕਰ ਸਕਦੇ ਹੋ। NHAI ਦੇ ਮੁੱਦੇ ਹੀ ਆ ਸਾਰੇ, ਮੈਂ ਰਹਿੰਦਾ ਇਹਨਾਂ ਮੁੱਦਿਆਂ ਤੇ ਹੀ ਆ। ਕਈਆਂ ਦਾ ਕੰਮ ਬਹੁਤ ਕੰਸਟਰਕਸ਼ਨ ਹੈਗੇ ਜਿਹੜੇ ਆਪਣਾ ਕਰਦੇ ਆ। ਤੁਹਾਡਾ ਤੇ ਆਹ ਦੇਖ ਸਕਦੇ ਹੋ, NHAI complaint WhatsApp ਦੇ ਉੱਪਰ ਪਾਈ ਹੋਈ ਸੀ ਮੈਂ, ਇਹਦੇ ਉੱਪਰ ਮੇਰਾ ਕੰਪਲੇਂਟ ਨੰਬਰ ਵੀ ਮੈਂਸ਼ਨ ਆ। ਇਹ ਆਪਣਾ ਆਹੀ ਫਲਾਈਓਵਰ ਆ ਜਿਹੜਾ ਗੋਲਡਨ ਗੇਟ ਤੋਂ ਪਹਿਲਾਂ ਵਾ, ਜਿਹੜਾ ਡੇਢ ਮਹੀਨੇ 'ਚ ਤਿੰਨ ਵਾਰੀ ਰਿਪੇਅਰ ਹੋ ਚੁੱਕਾ ਵਾ। ਇੱਕ ਇੱਕ ਮੇਰੇ ਤੋਂ ਇੱਕ ਇੱਕ ਦਾ ਕੰਪਲੇਂਟ ਨੰਬਰ ਆ। ਇਹ ਮੇਬੀ ਜਿਹੜਾ ਫਲਾਈ ਆਪਣਾ ਅੰਮ੍ਰਿਤਸਰ ਸਾਹਿਬ ਤੋਂ ਆਉਂਦੇ ਹੋਏ ਜਿਹੜਾ ਆਪਣਾ ਟੋਲ ਆਉਂਦਾ, ਉਹ ਤੋਂ ਪਹਿਲਾਂ ਉਹ ਫਲਾਈਓਵਰ ਬੰਦ ਆ, ਉਹਦੀ ਨੁੱਕਰ ਦੇ ਉੱਪਰ ਪੈਚ ਵਰਕ ਆ, ਸਾਹਮਣੇ ਦੁਕਾਨ ਆ। ਇੱਕ ਇੱਕ ਫੋਟੋ ਨਾਲ ਇੱਕ ਇੱਕ ਕੰਪਲੇਂਟ ਨੰਬਰ ਮੇਰਾ ਸਾਰਾ ਮੈਂਸ਼ਨ ਆ। ਜੇ ਗੱਲ ਕਰਾਂ ਇਹਨਾਂ ਦੇ ਕੰਮਾਂ ਕਾਰਾਂ ਦੀ, ਕਿਤੇ ਕੋਈ ਡੰਗਰ ਮਰਿਆ ਹੋਵੇ, ਪਸ਼ੂ ਮਰਿਆ ਹੋਵੇ, ਆ ਸਾਰਾ ਕੰਮ, ਕਿਤੇ ਵੀ ਕੋਈ ਐਨੀਮਲ ਮਰਿਆ ਹੋਵੇ, ਮੇਰੇ ਵੱਲੋਂ ਆਇਆ ਚਾਹੀਦਾ, ਤੁਸੀਂ ਪੜ੍ਹ ਸਕਦੇ ਹੋ। ਮੇਨ ਇੱਕ ਮੈਂ ਤੁਹਾਨੂੰ ਚੀਜ਼ ਦਿਖਾਉਣਾ ਚਾਹੁੰਦਾ ਇਸ ਫਲਾਈਓਵਰ ਰਿਗਾਰਡਿੰਗ। ਤੁਹਾਡੇ ਇੱਥੇ MP ਸਾਹਿਬ ਹੈਗੇ ਨੇ। ਪਹਿਲੀ ਮੈਂ ਇੱਕ ਚੀਜ਼ ਦੱਸਣਾ ਚਾਹੁੰਦਾ, ਮੈਂ ਕਿਸੇ ਸਰਕਾਰ ਦਾ ਨਹੀਂ ਗਾ, ਨਾ ਮੈਂ BJP ਦਾ, ਨਾ ਮੈਂ ਕਾਂਗਰਸ ਦਾ, ਨਾ ਮੈਂ ਆਪ ਦਾ। ਅਸੀਂ ਇੱਕ ਸੋਸ਼ਲ ਵਰਕਰ।
ਅਸੀਂ ਕੱਲ੍ਹ ਔਜਲਾ ਸਾਹਿਬ ਨੂੰ ਮਿਲੇ ਸੀਗੇ, ਐਮਪੀ ਨੇ ਮੌਜੂਦਾ ਇੱਥੇ ਦੇ। ਉਹਨਾਂ ਵੱਲੋਂ ਮੇਰੀ ਵੀਡੀਓ ਦੇਖਣ ਤੋਂ ਬਾਅਦ ਇੱਕ ਕੰਪਲੇਂਟ ਐਨਐਚਏਆਈ ਨੂੰ ਪਾਈ ਗਈ ਆ। ਕੰਪਲੇਂਟ ਮੈਂ ਤੁਹਾਨੂੰ ਕਾਪੀ ਵੀ ਦੇ ਦੂੰਗਾ। ਥੱਲੇ ਤੁਹਾਡੇ ਐਮਪੀ ਸਾਹਿਬ ਦਾ ਨਾਮ ਜਿਹੜਾ ਵਾ, ਔਜਲਾ ਸਾਹਿਬ ਦਾ ਮੈਂਸ਼ਨ ਕੀਤਾ ਗਿਆ ਵਾ। ਇਹਨਾਂ ਨੇ ਉਹ ਕੰਟਰੈਕਟਰ ਤੋਂ ਜਵਾਬ ਪੁੱਛਿਆ ਵਾ ਕਿ ਇਹ ਬਾਰ-ਬਾਰ ਰਿਪੇਅਰ ਕਿਉਂ ਕੀਤਾ ਜਾ ਰਿਹਾ ਵਾ। ਤੇ ਮੇਰੀ ਜਿਹੜੀ ਸਰਕਾਰ ਨੂੰ ਅਪੀਲ ਵਾ, ਜਿਹਦੇ ਕਰਕੇ ਅੱਜ ਮੈਂ ਬੈਠਾ, ਜਿੰਨੇ ਵੀ ਕੰਟਰੈਕਟਰ ਪੰਜਾਬ 'ਚ ਕੰਮ ਕਰ ਰਹੇ ਨੇ, ਮੈਂ ਪੰਜਾਬ ਪੂਰੇ ਦੀ ਗੱਲ ਕਰਦਾ, ਠੀਕ ਹੈ, ਉਹਨਾਂ ਤੇ ਬਲੈਕ ਲਿਸਟ ਕੀਤੇ ਜਾਣ। ਕੰਮ ਕਿਉਂ ਗਲਤ ਕਰਦੇ ਨੇ? ਜੇ ਫਲਾਈਓਵਰ ਦੀ ਇਹਨਾਂ ਦੀ ਜਿਹੜੀ ਲਿਮਟ ਹੈਗੀ ਆ 2 ਸਾਲ 'ਚ ਕੰਪਲੀਟ ਕਰਨਾ, ਇਹ ਉਹਨੂੰ 4 ਸਾਲ ਕਿਉਂ ਲਾਉਂਦੇ ਨੇ? ਕਿਉਂ ਕੰਟਰੈਕਟਰ ਦੌੜ ਜਾਂਦੇ ਨੇ? ਕੀ ਇਹ ਕੰਟਰੈਕਟਰਾਂ ਨੂੰ ਨਹੀਂ ਇਹ ਚੀਜ਼ ਦਾ ਪਤਾ ਹੈਗਾ ਵਾ? ਉਸ ਤੋਂ ਬਾਅਦ ਆਹ ਚੈੱਕ ਕਰ ਸਕਦੇ ਹੋ, ਮੇਰੇ ਵੱਲੋਂ ਕੰਪਲੇਂਟਾਂ ਦੇ ਮੈਨੂੰ ਜਵਾਬ ਆਏ ਇਹਨਾਂ ਦੇ, ਮੇਰੇ ਨਾਮ ਤੇ ਜਵਾਬ ਆਉਂਦੇ ਇਹਨਾਂ ਦੇ। ਮਨਦੀਪ ਸਿੰਘ ਦੋਸਾਂਝ, ਤੁਸੀਂ ਚੈੱਕ ਕਰ ਸਕਦੇ ਹੋ। ਮੈਂ ਇਹਨਾਂ ਦੇ ਦੁਆਲੇ ਹੋਇਆ ਪਿਆ ਵਾਂ। ਮੈਂ ਆਪਣੇ ਵੱਲੋਂ ਜਿੰਨੀ ਕੁ ਮੇਰਾ ਨਾਲ ਫੋਟੋਆਂ ਵੀ ਦਿਖਾ ਦਿੰਦਾ ਤੁਹਾਨੂੰ, ਐਨਐਚਏਆਈ ਮੈਨੂੰ ਪਾਉਂਦੀ ਆ ਕਿ ਤੁਸੀਂ ਇਹ ਤੋਂ ਸਰਟੀਫਾਈਡ ਹੈਗੇ ਕਿ ਨਹੀਂ ਹੈਗੇ, ਬਟ ਮੈਂ ਨਹੀਂ ਹੈਗਾ। ਲਓ, ਆ ਲਓ, ਮੈਨੂੰ ਪੂਰਾ ਡਾਟਾ।
ਕਾਰਨ ਕੀ ਹੈ?
ਕਾਰਨ ਜੀ, ਪੰਜਾਬ 'ਚ ਡਰ ਨਹੀਂ ਹੈਗਾ, ਪੰਜਾਬ 'ਚ ਡਰ ਨਹੀਂ ਹੈਗਾ, ਬਹੁਤ ਵੱਡਾ ਕਾਰਨ ਹੈ ਇਹ। ਕਿਉਂਕਿ ਜੇ ਸਾਡੇ ਸੀਐਮ ਸਾਹਿਬ ਚਾਹੁਣ ਤੇ ਦੇਸ਼ ਸਾਡਾ ਪੰਜਾਬ ਚਲਾ ਰਹੇ ਨੇ ਸੀਐਮ ਸਾਹਿਬ, ਚਾਹਣ ਤੇ ਕੀ ਨਹੀਂ ਹੋ ਸਕਦਾ, ਬਟ ਹੁੰਦਾ ਹੀ ਨਹੀਂ ਪਿਆ ਵਾ। ਦੁੱਖ ਹੀ ਮੈਨੂੰ ਇਸ ਚੀਜ਼ ਦਾ ਵਾ। ਦਿਨ ਰਾਤ ਮੌਤਾਂ ਹੁੰਦੀਆਂ, ਤੁਸੀਂ ਜਾਣਕਾਰ ਹੋ ਸਾਰੇ, ਮੈਨੂੰ ਲੋੜ ਹੀ ਨਹੀਂ ਕਹਿਣ ਦੀ ਕਿੰਨੀਆਂ ਕੁ ਮੌਤਾਂ, ਕਿੰਨੇ ਟਰੱਕ। ਮੈਨੂੰ ਨਹੀਂ ਲੱਗਦਾ ਮੰਥ ਦੇ ਵਿੱਚ 20 ਐਕਸੀਡੈਂਟ ਨਾ ਹੁੰਦੇ ਹੋਣ, ਡੇਲੀ ਐਕਸੀਡੈਂਟ ਹੁੰਦੇ ਨੇ। ਉਹਦਾ ਜਿਹੜਾ ਮਰਦਾ ਵਾ, ਉਹਦਾ ਜ਼ਿੰਮੇਵਾਰ ਕੌਣ ਆ? ਕੀ ਟੋਲ ਪਲਾਜ਼ੇ ਦਾ ਮੈਨੇਜਰ? ਕੀ ਐਨਐਚਏਆਈ ਦੇ ਉੱਚ ਅਧਿਕਾਰੀ? ਕੀ ਉੱਥੇ ਦਾ ਐਮਐਲਏ? ਕਿਉਂਕਿ ਇੱਕ ਇਹ ਗੱਲ ਕਰਦੇ ਆ, ਮੁੱਦਾ ਤੇ ਐਨਐਚਏਆਈ ਦਾ ਵਾ। ਤੁਸੀਂ ਪ੍ਰੈਸ ਕਾਨਫਰੰਸ ਪੰਜਾਬ 'ਚ ਕਿਉਂ ਕਰ ਰਹੇ ਹੋ, ਅੰਮ੍ਰਿਤਸਰ ਸਾਹਿਬ 'ਚ ਕਿਉਂ ਕਰ ਰਹੇ ਹੋ? ਅੱਛਾ, ਇੱਕ ਚੀਜ਼ ਆ, ਅੰਮ੍ਰਿਤਸਰ ਸਾਹਿਬ ਦੇ ਵਿੱਚ ਫਲਾਈਓਵਰ ਤੇ ਪੰਜਾਬ 'ਚੋਂ ਲੰਘ ਕੇ ਜਾ ਰਹੇ ਨੇ। ਐਨਐਚਏਆਈ ਜੇ ਬਣਾ ਰਿਹਾ ਤੇ ਪੰਜਾਬ 'ਚੋਂ ਜਾ ਰਿਹਾ ਵਾ, ਕਿੱਥੋਂ ਜਾ ਰਿਹਾ ਵਾ? ਤੇ ਜਿਹੜੇ ਉੱਥੇ ਦੇ ਐਮਐਲਏ ਸਾਹਿਬ ਆ, ਜੇ ਚਾਹਣ, ਜੇ ਇੱਥੇ ਕੋਈ ਪਾਉਣੀ ਤੇ ਆਪਾਂ ਕੰਪਲੇਂਟ ਆਨਲਾਈਨ, ਆਪਾਂ ਕੋਰਟ 'ਚ ਵੀ ਇਹਨਾਂ ਤੇ ਕੇਸ ਲਾ ਸਕਦੇ। ਮੈਂ ਆਪਣੇ ਵੱਲੋਂ ਵੀ ਕਰ ਰਿਹਾ ਹੁਣ, ਮੈਂ ਆਪਣੇ ਵੱਲੋਂ ਵੀ ਕਰੂੰਗਾ। ਹੁਣ ਮੈਂ ਚਾਹੁੰਦਾ ਵਾ, ਮੈਨੂੰ ਸਹਿਯੋਗ ਚਾਹੀਦਾ ਇੱਥੇ ਦੇ ਜਿਹੜੇ ਐਮਐਲਏ ਨੇ। ਜਿਹੜਾ ਫਲਾਈਓਵਰ ਆਂਦਾ ਵਾ, ਉਹ ਜੀਵਨ ਜੋਤ ਐਮਐਲਏ ਮੈਮ ਦੇ ਅੰਦਰ ਆਉਂਦਾ ਵਾ। ਮੇਰੀ ਉਹਨਾਂ ਨਾਲ ਕੱਲ੍ਹ, ਮੈਂ ਨਾਮ ਲੈਣਾ ਸਿੱਧਾ ਕਿਉਂਕਿ ਮੇਰੀ ਫੋਨ ਤੇ ਗੱਲ ਹੋਈ ਉਹਨਾਂ ਨਾਲ, ਉਹ ਕਹਿੰਦੇ ਅਸੀਂ ਪੈਚ ਵਰਕ ਕਰਾਉਂਦੇ ਆ। ਪੈਚ ਵਰਕ ਕਰਾਉਣਾ ਉਹਦਾ ਮੁੱਦਾ ਹੱਲ ਨਹੀਂ ਹੈਗਾ। ਜਦੋਂ ਮੇਰਾ ਹੀ ਕੱਲ੍ਹ ਨੂੰ ਮੰਨ ਲਓ ਐਕਸੀਡੈਂਟ ਹੋ ਗਿਆ, ਮੈਂ ਹੀ ਔਨ the spot death ਹੋ ਗਈ, ਤੇ ਬੋਲਣਾ ਕਿਹਨੇ ਆ? ਬੋਲਦਾ ਤੇ ਪੰਜਾਬ 'ਚ ਆਲਰੇਡੀ ਕੋਈ ਨਹੀਂ ਇੱਦਾਂ ਦੇ ਮੁੱਦਿਆਂ ਤੇ। ਹਰੇਕ ਬੰਦਾ ਕਹਿੰਦਾ ਜੇਬ 'ਚ ਪਾਓ ਤੇ ਘਰ ਜਾਓ। ਪਰ ਮੈਨੂੰ ਲੱਗਦਾ ਵਾ ਕਿ ਕੱਲ੍ਹ ਨੂੰ ਮੇਰੇ ਜੇ ਬੱਚੇ ਪੂਰੇ ਹੋ ਗਏ ਜਾਂ ਮੈਂ ਹੀ ਹੋ ਗਿਆ, ਮੈਂ ਆਪਣੇ ਤੇ ਗੱਲ ਲੈਣਾ, ਫਿਰ ਜ਼ਿੰਮੇਵਾਰ ਕੌਣ ਆ? ਫੇਰ ਕੌਣ ਰਹੂਗਾ ਸਾਨੂੰ? ਇਸ ਕਰਕੇ ਮੈਂ ਸੋਸ਼ਲ ਵਰਕਰ ਆ, ਮੇਰੇ ਲਈ ਕੋਈ ਜਾਤ, ਕੋਈ ਪਾਤ, ਕੋਈ ਏਰੀਆ ਕੋਈ ਮੈਟਰ ਨਹੀਂ ਕਰਦਾ। ਮੈਨੂੰ ਜਿੱਥੋਂ ਕੰਪਲੇਂਟ ਆ ਗਈ, ਮੈਂ ਖੜ੍ਹ ਜਾਂਦਾ ਜਾ ਕੇ ਜੀ।
ਤਾਂ ਹੁਣ ਅੱਗੋਂ ਕੀ ਅਗਲੀ ਰਣਨੀਤੀ ਤੁਸੀਂ ਤਿਆਰ ਕੀਤੀ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅੰਮ੍ਰਿਤਸਰ ਤੋਂ ਵੀ ਇੱਕ ਟੀਮ ਤੁਸੀਂ ਨਿਯੁਕਤ ਕਰਨ ਜਾ ਰਹੇ ਹੋ, ਉਹ ਟੀਮ ਕਿਸ ਤਰੀਕੇ ਵਰਕ ਕਰੇਗੀ, ਕਿਸ ਤਰੀਕੇ ਲੋਕਾਂ ਦੀ ਸੇਵਾ ਕਰੇਗੀ, ਕਿਸ ਤਰੀਕੇ ਪੰਜਾਬ ਨੂੰ ਜਾਗਰੂਕ ਕਰੇਗੀ?
ਉਹਦੇ ਵਿੱਚ ਪਹਿਲਾਂ ਜੀ ਆਪਣੇ ਗੁਰੂ ਨਾਨਕ ਹਸਪੀਟਲ ਆ, ਜਿਹਦੇ ਵਿੱਚ ਮੈਨੂੰ ਗੰਦਗੀ ਦਾ ਬੜਾ ਤੁਹਾਡਾ ਆਇਆ ਵਾ। ਮੈਂ ਪਹਿਲੀ ਗੱਲ ਤੇ ਅਸੀਂ ਪ੍ਰਧਾਨ ਲਾਉਂਦੇ ਨਹੀਂਗੇ, ਲੇਕਿਨ ਜਦੋਂ ਮੈਨੂੰ ਇੱਥੇ ਤੇ ਆ ਕੇ ਮੈਂ ਜਾਂਚ ਆਪ ਕੀਤੀ, ਮੈਂ ਆਪ ਗੁਰੂ ਨਾਨਕ ਹਸਪੀਟਲ ਗਿਆ ਵਾਂ। ਉੱਥੇ ਦੀ ਆਪਣੇ ਸੰਦੀਪ ਜੀ ਨੇ ਇੱਥੋਂ, ਇਹ ਗੁਰੂ ਨਾਨਕ 'ਚ ਬਹੁਤ ਵਧੀਆ ਸੇਵਾ ਨਿਭਾ ਰਹੇ ਨੇ। ਉੱਥੇ ਹਸਪੀਟਲ 'ਚ ਗੰਦਗੀ ਦਾ ਵਿਸ਼ਾ ਸੀਗਾ ਉੱਥੇ ਜ਼ਿਆਦਾ, ਇੱਕ ਉਹ ਹੋ ਗਿਆ। ਸੈਕੰਡਲੀ, ਵੀਲ ਚੇਅਰ ਆ ਜਿਹਨਾਂ ਨੂੰ ਸਰਕਾਰੀ ਨਹੀਂ ਮਿਲਦੀਆਂ ਵਾ, ਉਹ ਦਵਾਉਂਦੇ ਆ। ਕਿਸੇ ਦਾ ਆਯੁਸ਼ਮਾਨ ਕਾਰਡ ਨਹੀਂ ਕੋਈ ਹਸਪੀਟਲ ਵਾਲਾ ਚਲਾਉਂਦੇ ਆ। ਵੈਸੇ ਤੁਹਾਡੇ ਸ਼੍ਰੀ ਗੁਰੂ ਰਾਮਦਾਸ ਹਸਪੀਟਲ 'ਚ ਚੱਲਦਾ ਵਾ ਉਹ।